ਬਹੁਤ ਜਿਆਦੇ ਮੁੱਦੇ ਪੰਜਾਬ ਦੇ ਬਹੁਤ ਜਿਆਦੇ ਖੱਪਲੇ ਹੋ ਗਏ ਐ ਸੈਸ਼ਨ ਜਾਣ ਕੇ ਛੋਟਾ ਕਰਦੇ ਐ ਕਿ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ ਇਹ ਜੀ ਨਕਮੀ ਸਰਕਾਰ ਐ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ ਸੋ ਮੈਂ ਤਾਂ ਕਹਿਣਾ ਸੈਸ਼ਨ ਜਿਹੜੇ ਹੁੰਦੇ ਐ ਅਸੀਂ ਇਲੈਕਟਿਡ ਐਮਐਲਏ ਐ ਇਲੈਕਟਿਡ ਐਮਐਲਏ ਦਾ ਮਤਲਬ ਐ ਸੈਸ਼ਨ ਜਾਣ ਆਪਣੇ ਸਵਾਲ ਪੁੱਛਣ ਸਰਕਾਰ ਨੂੰ ਘੇਰਨ ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨਾਂ ਨੂੰ ਸਾਬਾਸ਼ੀ ਦੇ ਵੀ ਦੇ ਤਿੰਨ ਤਿੰਨ ਦਿਨ ਦਾ ਕੋਈ ਸੈਸ਼ਨ ਹੁੰਦਾ ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬੁਲਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਸੀ بڑا ਦੁੱਖ ਦਾ ਕੇਸ ਹੈ ਅੱਜ ਹਾਲਾਤ ਇਸ ਚਾਜੇ ਬਣ ਰਿਹਾ ਹੈ ਜੇ ਇਹ ਕੇਸ ਹਰ ਦੂਜੇ ਦਿਨ ਹੋ ਰਹੇ ਹੈ ਇਹ じゃ ਕਾਨੂੰਨ ਬੰਨਾ ਚਾਹੀਦਾ ਜਿਹਦੇ ਕਰਕੇ ਧਰਖ ਹੋਏ ਜਿਹੜਾ ਕਰੂ ਉਹਨੂੰ ਸਖਤੀ ਦੀ ਸਜ਼ਾ ਹੋਵੇ ਦੇਖੋ ਕੰਗਣਾ ਨਾ ਨਾਟ ਐਜੇ ਮੂਵੀਆਂ 'ਚ ਕੰਮ ਕਰ ਰਹੀ ਹੈ ਐਜੇ ਰੋ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ ਉਹਨਾਂ ਨੂੰ ਆ ਕੰਮ ਕਰਨਾ ਨਹੀਂ ਚਾਹੀਦਾ ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਭਾਵੇਂ ਐਕਟ ਵੀ ਕਰੋਗੇ ਪਰ ਜਿਹੜਾ ਮੈਸੇਜ ਆਂਦਾ ਹੈ ਉਹ ਬੜਾ ਗਲਤ ਦੇਸ਼ ਜਾਂਦਾ ਹੈ ਐਜੇ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ ਬਹੁਤ ਜ਼ਿਆਦਾ ਮੁੱਦੇ ਪੰਜਾਬ ਦੇ ਬਹੁਤ ਜ਼ਿਆਦਾ ਖੱਪਲੇ ਹੋ ਗਏ ਆ ਸੈਸ਼ਨ ਜਾਣ ਕੇ ਛੋਟਾ ਕਰਦੇ ਐ ਕਿ ਕਿਸੇ ਸਵਾਲ ਦਾ ਜਵਾਬ ਨਾ ਦੇ ਸਕਣ ਹੈ ਇਹ ਜੀ ਨਕਮੀ ਸਰਕਾਰ ਹੈ ਜਿਹਦੇ ਕਰਕੇ ਅੱਜ ਪੰਜਾਬ ਬਹੁਤ ਪਿੱਛੇ ਚਲੇ ਗਿਆ ਸੋ ਮੈਂ ਤਾਂ ਕਹਿਣਾ ਹੈ ਸੈਸ਼ਨ ਜਿਹੜੇ ਹੁੰਦੇ ਐ ਅਸੀਂ ਇਲੈਕਟਿਡ ਐਮਐਲਏ ਐ ਇਲੈਕਟਿਡ ਐਮਐਲਏ ਦਾ ਮਤਲਬ ਹੈ ਸੈਸ਼ਨ ਜਾਣ ਆਪਣੇ ਸਵਾਲ ਪੁੱਛਣ ਸਰਕਾਰ ਨੂੰ ਘੇਰਨ ਜੇ ਸਰਕਾਰ ਨੇ ਕੋਈ ਚੰਗੇ ਕੰਮ ਕਰਨ ਉਹਨਾਂ ਦੀ ਸਾਬਾਸ਼ੀ ਵੀ ਦੇ ਤਿੰਨ ਤਿੰਨ ਦਿਨ ਦੇ ਕੋਈ ਸੈਸ਼ਨ ਹੁੰਦਾ ਪੂਰੇ ਸਾਲ ਵਿੱਚ ਜੇ ਇੱਕ ਮਹੀਨਾ ਨਹੀਂ ਤੁਸੀਂ ਸੈਸ਼ਨ ਬੁਲਾਉਣਾ ਤੇ ਫਿਰ ਵਿਧਾਨ ਸਭਾ ਬਣਾਉਣ ਦਾ ਫਾਇਦਾ ਕੀ ਹੈ ਸੀਰ ਫੜਾ ਦੁੱਖ ਦਾ ਕੇਸ ਹੈ ਅੱਜ ਹਾਲਾਤ ਇਸ ਚਾਜੇ ਬਣ ਰਿਹਾ ਹੈ ਜੇ ਇਹ ਕੇਸ ਹਰ ਦੂਜੇ ਦਿਨ ਹੋ ਰਹੇ ਹੈ ਇਹ ਜਾ ਕਾਨੂੰਨ ਬੰਨਣਾ ਚਾਹੀਦਾ ਜਿਹਦੇ ਕਰਕੇ ਧਰਕ ਹੋਏ ਜਿਹੜਾ ਕਰੂ ਉਹਨੂੰ ਸਵੰਥੀ ਸਜ਼ਾ ਹੋਵੇ ਦੇਖੋ ਕੰਗਣਾ ਰਨੋਟ ਐਜੇ ਮੂਵੀਆਂ 'ਚ ਕੰਮ ਕਰ ਰਹੀ ਹੈ ਐਜੇ ਰੋ ਰਹੀ ਹੈ ਜਿਹੜੇ ਕਿਸੇ ਧਰਮ ਨੂੰ ਦੇ ਖਿਲਾਫ ਜਾਂ ਕਿਸੇ ਦੀ ਸੈਂਟੀਮੈਂਟਸ ਦੇ ਖਿਲਾਫ ਉਹਨਾਂ ਨੂੰ ਆ ਕੰਮ ਕਰਨਾ ਨਹੀਂ ਚਾਹੀਦਾ ਹੁਣ ਤੁਸੀਂ ਇੱਕ ਪਾਰਟੀ ਨੂੰ ਰਿਪਰੈਜ਼ੈਂਟ ਕਰਦੇ ਹੋ ਭਾਵੇਂ ਐਕਟਿੰਗ ਹੀ ਕਰੋਗੇ ਪਰ ਜਿਹੜਾ ਮੈਸੇਜ ਆਂਦਾ ਹੈ ਉਹ ਬੜਾ ਗਲਤ ਦੇਸ਼ ਜਾਂਦਾ ਹੈ ਐਜੇ ਇੱਕ ਐਕਟਰ ਨੂੰ ਇਹਨਾਂ ਦੇ 295 ਹੋਣਾ ਚਾਹੀਦਾ ਹੈ